ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਨਾਲ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਇਹ ਵੀਡੀਓ ਹੈਗੀ ਹੈ ਖਾਸ ਮੁੱਖ ਮੰਤਰੀ ਦੇ ਫੈਨਸ ਲਈ। ਬੇਸ਼ੱਕ ਮੁੱਖ ਮੰਤਰੀ ਉਰਫ ਜਿਹੜਾ ਉਹਨਾਂ ਦਾ ਨਾਮ ਅਸਲੀ ਧਰਮਪ੍ਰੀਤ ਹੈ, ਉਹਨਾਂ ਨਾਲ ਕਾਫੀ ਕੁਝ ਹੋਇਆ ਪਿਛਲੇ ਸਮੇਂ ਦੌਰਾਨ, ਪਰ ਉਹਨਾਂ ਦੇ ਦਿਲ ਦੇ ਅੰਦਰ ਜ਼ਰੂਰ ਆਪਣੇ ਧਰਮ ਪ੍ਰਤੀ ਪਿਆਰ ਹੈ ਤੇ ਉਸੇ ਦੇ ਵਿੱਚ ਹੀ ਉਹ ਇੱਕ ਗੀਤ ਲੈ ਕੇ ਆ ਰਹੇ ਨੇ। ਤੇ ਸੁਣੋ ਤੁਸੀਂ ਉਹ ਗੀਤ ਤੇ ਉਸ ਤੋਂ ਬਾਅਦ ਚ ਉਹਨਾਂ ਦੀਆਂ ਛੋਟੇ-ਮੋਟੇ ਜਿਹੜੇ ਹਾਸੇ ਮਜ਼ਾਕ ਨੇ ਉਹ ਵੀ ਜ਼ਰੂਰ ਸੁਣਿਓ।
ਹਾਂਜੀ, ਕੀ ਰਿਕਾਰਡ ਕੀਤਾ ਅੱਜ ਫਿਰ?
ਅੱਜ ਅਸੀਂ ਧਾਰਮਿਕ ਗੀਤ ਦੀ ਰਿਕਾਰਡਿੰਗ ਕੀਤੀ ਹੈ, ਖਾਲਸੇ ਦੀ ਕਾਰ।
ਹਾਂਜੀ, ਧਾਰਮਿਕ ਗੀਤ ਸ਼ਬਦ ਰਿਕਾਰਡ ਕੀਤੀ ਅੱਜ। ਹਾਂਜੀ, ਖਾਲਸੇ ਦੀ ਕਾਰ।
ਤੇ ਪੂਰੀਆਂ ਬੇਸਾਂ ਪਾਟਣਗੀਆਂ।
ਹਾਂਜੀ, ਅਨੰਦਪੁਰ ਨੂੰ ਕਾਰ ਜਾਊਗੀ ਬੈਸ ਰੱਖ ਕੇ ਵਿੱਚ ਤੇ।
ਤੇ ਦੋਸਤੋ, ਹੁਣ ਵੇਖੋ ਤੁਸੀਂ ਮੁੱਖ ਮੰਤਰੀ ਸਾਹਿਬ ਕੀ ਕਰ ਰਹੇ ਨੇ ਤੇ ਰਣਬੀਰ ਬਾਠ ਹੋਣੀ ਮੁੱਖ ਮੰਤਰੀ ਨੂੰ ਕਿਹਨਾਂ ਨਾਲ ਮਿਲਾ ਰਹੇ ਨੇ, ਤੇ ਤੁਸੀਂ ਵੀ ਸੁਣੋ ਅੱਗੇ ਮੁੱਖ ਮੰਤਰੀ ਸਾਹਿਬ ਗੱਲਾਂ ਕੀ ਕਰ ਰਹੇ ਨੇ ਇਹਨਾਂ ਨਾਲ।
ਆ ਕਿੱਥੇ ਰਹਿੰਦੀ? ਮੈਨੂੰ ਮਿਲ ਜਾ ਕਰ, ਪਾਣੀ ਭਰਦੀ ਰਹਿੰਦੀ ਆ।
ਇਹ ਮਿਲੀ ਨਹੀਂ ਤੈਨੂੰ? ਕਿੰਨੇ ਦਿਨ ਹੋ ਗਏ ਹਨਾ?
ਨਵੇਂ ਖੂਹ ਪੰਜ ਖੂਹ ਲਵਾ ਕੇ ਦਵਾਂਗੇ, ਮੈਨੂੰ ਮਿਲ ਜਾ ਕਰ ਕਦੇ।
ਖੂਹ ਮਾਮਾ ਉਹ ਕਹਿੰਦੇ ਪਹਿਲਾਂ ਤਾਂ ਤੂੰ ਬਣਾ ਕੇ ਨਹੀਂ ਦਿੱਤਾ ਇੱਕ।